ਕੇ ਹਰ ਕਾਦਰ ਬੇਐਬ ਐਬ ਖੁਦਾਇਆ। ਫਕੀਰ ਹਕੀਰ ਸ਼ਾਹ ਬਣਿਆ ਸਦਾਗਰ, ਫਕੀਰ ਹਕੀਰ ਸ਼ਾਹ ਬਣਿਆ ਗਦਾਗਰ। ਦਰ ਦਰਵੇਸ਼ ਦਰ ਦਰ ਫੇਰੀ ਪਾਈਆ। ਸਿਦਕ ਸਬੂਰੀ ਅੱਗੇ ਸਾਗਰ, ਸਾਦਰ ਕਰੀਮ ਆਪਣਾ ਕਰਮ ਕਮਾਇਆ। ਕਲਮਾ ਇਮਾਮ ਜਾਣੇ ਦਾਦਰ, ਹਜ਼ਾਰਾ ਦਰੂਦ ਆਪ ਪੜਾਇਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦਸਤ ਬਦਸਤ ਤੇਗ ਵੇਖ ਵਖਾਇਆ। ਦਸਤ ਬਦਸਤ ਖੇਲ ਅਵੱਲਾ, ਦਹਿ ਦਿਸ਼ਾ ਆਪ ਕਰਾਈਆ। ਆਲਮੀਨ ਅੱਲਾਹੂ ਅੱਲਾ, ਹੱਕ ਮਸੱਲਾ ਇੱਕ ਵਿਛਾਈਆ। ਨੂਰ ਜਲਾਲ ਏਕਾ ਜਲਵਾ, ਜੋਬਨ ਜ਼ਹੂਰ ਵੱਡੀ ਵਡਿਆਈਆ। ਕਾਦਰ ਕੁਦਰਤ ਵੇਖੇ ਬਿਸਮਿੱਲਾ, ਬਿਸਮਲ ਆਪਣਾ ਖੇਲ ਵਿਖਾਈਆ। ਚੌਦਾਂ ਤਬਕਾਂ ਕਟਿਆ ਚਿੱਲਾ, ਚੱਕਰ ਚਿੰਨ ਨ ਕੋਈ ਜਨਾਈਆ। ਲੇਖਾ ਜਾਣੇ ਕੋਹੇ ਤੂਰ ਸਿਲਾ, ਸਾਲਸ ਸਲਬ ਬੇਪਰਵਾਈਆ। ਪੀਰ ਪੈਗੰਬਰ ਮਹਿਬੂਬ ਆਪੇ ਮਿਲਾ, ਮੈਂ ਆਪਣਾ ਰੰਗ ਰੰਗਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਖਾਲਕ ਵੇਖੇ ਖਲਕ ਖੁਦਾਈਆ। ਖਾਲਕ ਖਲਕ ਖੇਲ ਮਖਲੂਕ, ਮਾਲਕ ਮੌਲਾ ਖੇਲ ਖਲਾਇਂਦਾ। ਨਾਬੀਨਾ ਨਦਾਨ ਵਸੇ ਕਲਬੂਤ, ਕਲਮਾ ਕਲਾਮ ਕੁਰਾ ਕੁਰਾਨ ਆਪ ਜਨਾਇਂਦਾ। ਦਰ ਦਰਵੇਸ਼ ਫਿਰੇ ਆਪਣੀ ਕੂਟ, ਬੇਦਰ ਦਰਦ ਵੰਡਾਇਂਦਾ, ਬੇਦਰ ਦਰਦ ਵੰਡਾਇਂਦਾ। ਸੱਚ ਅਮਾਨ ਅਮਾਮ ਵਖਾਏ ਸਬੂਤ, ਸਾਬਤ ਆਪਣਾ ਰੂਪ ਤਰਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਨੂਰ ਨਰਾਨਾ ਵੇਸ ਵਟਾਇਂਦਾ।
ਨੂਰ ਨਰਾਨਾ ਅਜ਼ੀਮ ਆਜ਼ਮ, ਬੇਐਬ ਪਰਵਰਦਿਗਾਰਿਆ। ਦੇਵੇਂ ਤਲੀਮ ਤਜ਼ੀਮ ਕਾਇਨਾਤ ਏਕਾ ਬਾਤਨ, ਆਲਮ ਉਲਮਾ ਖੇਲ ਖਿਲਾਰਿਆ। ਵੇਸ ਵਟਾਏ ਬਣ ਬਣ ਮਕਬੂਲ ਕਤ, ਰੂਪ ਅਨੂਪ ਆਪ ਧਰਾਰਿਆ। ਲੇਖਾ ਜਾਣੇ ਧਾਮ ਮੁਕਸੰਦਸ, ਲੇਖਾ ਜਾਣੇ ਧਾਮ ਮੁਕੱਦਸ ਬਾਤਲ, ਬੈਤਲ ਆਪਣਾ ਖੇਲ ਖਿਲਾਰਿਆ। ਵੇਸ ਵਟਾਏ ਆਪ ਰਸਾਤਲ, ਤਲਾ ਤਲ ਦਿਸ ਕਿਸੇ ਨਾ ਆਰਿਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦਰ ਦਰਵੇਸ਼ ਨਾਉ ਰਖਾਲਿਆ। ਦਰ ਦਰਵੇਸ਼ ਪਰਵਰਦਿਗਾਰ, ਅਲਖ ਅਗੰਮ ਵੱਡੀ ਵਡਿਆਈਆ। ਕਲਮਾ ਕਲਾਮ ਕਰ ਤਿਆਰ, ਕੁਦਰਤ ਕਾਦਰ ਦੈ ਸਮਝਾਈਆ। ਅਮਾਮ ਅਮਾਮਾ ਦੇਵੇ ਪੈਗਾਮ, ਪੀਰ ਪੈਗੰਬਰ ਕੱਲ ਪੜਾਈਆ। ਇੱਕ ਸੰਦੇਸ਼ਾ ਸੱਚ ਸਲਾਮ, ਅਲੈਕਮ ਆਪਣਾ ਹੁਕਮ ਜਨਾਈਆ। ਲੇਖਾ ਜਾਣੇ ਮੂਲ ਬਨਾਮ, ਹਰਫ ਸਤਰ ਨਾ ਕੋਈ ਵਡਿਆਈਆ। ਚੌਦਾਂ ਤਬਕ ਵੇਖ ਗੁਲਾਮ, ਗਫਲਤ ਵੇਖੇ ਥਾਉ ਥਾਈਆਂ। ਕਾਲਾ ਸੂਸਾ ਜਗਤ ਨਿਜ਼ਾਮ, ਸੱਚ ਤਲੀਮ ਨਾ ਕੋਈ ਪੜਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ, ਦਰ ਦਰਵੇਸ਼ ਵੇਸ ਵਟਾਈਆ। ਦਰ ਦਰਵੇਸ਼ ਪਰਵਰਦੀਗਾਰਾ, ਚੌਦਾਂ ਹੱਟ ਫੇਰਾ ਪਾਇਂਦਾ, ਚੌਦਾਂ ਤਬਕ ਕੂਕ ਪਕਾਰਾ, ਹੂ ਹੂ ਨਾਰਾ ਸਰਬ ਲਗਾਇਂਦਾ। ਤੂੰ ਹੀ ਤੂੰ ਨਾ ਦਿਸੇ ਮੀਤ ਮਰਾਰਾ, ਤੇਰਾ ਤਸਵਰ ਨਾ ਕੋਈ ਜਨਾਇਂਦਾ। ਤੇਰਾ ਹੱਕ ਨਾ ਦਿਸੇ ਕੋਈ ਨਾਰਾ, ਬਾਂਗ ਸਦਾ ਨਾ ਕੋਈ ਸੁਨਾਇਂਦਾ। ਮੱਕਾ ਕਾਬਾ ਹੁਜਰਾ ਦਿਸੇ ਨਾ ਕੋਈ ਮਨਾਰਾ, ਮਹਿਰਾਬ ਰੰਗ ਨਾ ਕੋਈ ਜਨਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪਣਾ ਵੇਸ ਆਪ ਤਰਾਇਂਦਾ। ਵੇਸ ਤਰਾਏ ਹਕ ਜਾਨਾ ਜਾਨਬ, ਵੇਸ ਤਰਾਏ ਹਕ ਜਾਨਬ, ਜਨਾਬ ਆਪਣਾ ਵੇਸ ਵਟਾਈਆ। ਲੇਖਾ ਜਾਣੇ ਆਪੀ ਆਪ, ਆਜ਼ਾਦ ਆਪਣੇ ਰੰਗ ਸਮਾਈਆ। ਆਪੇ ਕਾਤਬ ਆਪੇ ਹੋਏ ਮੁਖਤਬ, ਆਪੇ ਕਾਤਬ ਆਪੇ ਹੋਏ ਮੁਖਾਤਬ, ਆਪੇ ਦੈ ਜਵਾਬ। ਲਾ ਜਵਾਬ ਲਾ ਸ਼ਰੀਕ ਆਪ ਹੋ ਜਾਈਆ। ਆਪੇ ਸ਼ਾਹ ਬਣ ਨਵਾਬ, ਸ਼ਾਹ ਪਾਤਸ਼ਾਹ ਨਾਉ ਰਖਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪਣਾ ਖੇਲ ਆਪ ਕਰਾਈਆ। ਕਰਾਏ ਖੇਲ ਇਲਾਹੀ ਅੱਲਾ, ਐਨਲ ਹੱਕ ਵੇਖ ਵਖਾਇਂਦਾ। ਮੁਕਾਮੇ ਹੱਕ ਹੱਕ ਉੱਚਾ ਟਿੱਲਾ, ਦਰ ਦਰ ਵੇਸ਼ ਦਰ ਸੁਹਾਇਂਦਾ। ਆਪਣੇ ਨੂਰ ਜਹੂਰ ਹੋਇਆ ਬਿਸਮਿੱਲਾ, ਬਿਸਮਲ ਆਪਣੀ ਤਾਰ ਬੰਦਾਇਂਦਾ। ਆਪਣੀ ਜਾਤ ਆਪੇ ਮਿਲਾ, ਦੂਸਰੇ ਰੰਗ ਨਾ ਕੋਈ ਵਖਾਇਂਦਾ। ਆਪ ਸੁਹਾਏ ਆਪਣਾ ਟਿੱਲਾ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਆਪਣਾ ਬੰਧਨ ਆਪ ਤੁੜਾਇਂਦਾ। ਬੰਧਨ ਤੋੜੇ ਬੰਦੀ ਬੰਦ, ਬੰਦਗੀ ਆਪਣੀ ਵਿੱਚ ਸਮਾਈਆ। ਲੇਖਾ ਜਾਣੇ ਨਵ ਚੰਦੀ ਚੰਦ, ਚੌਦਸ ਆਪਣਾ ਹੁਕਮ ਵਰਤਾਈਆ। ਆਦ ਜੁਗਾਦ ਮਕਾਏ ਪੰਧ, ਜੁਗ ਜੁਗ ਬਣ ਬਣ ਪਾਂਦੀ ਆਈਆ। ਗੈਰ ਗੰਭੀਰ ਸੁਨਾਏ ਛੰਦ, ਨਿਰਗੁਣ ਸਰਗੁਣ ਕਰ ਰਚਨਾਈਆ। ਆਕਬਤ ਆਕਬਤ ਉਕਬ ਜਨਾਏ ਪਰਮਾਨੰਦ, ਉਲਫਤ ਆਰਫ ਨਾ ਕੋਈ ਵਖਾਈਆ। ਦਰ ਦਰ ਵੇਸ਼ ਨਰ ਨਰੇਸ਼, ਵੇਖੇ ਸੇਜ ਪਲੰਗ, ਸੱਚ ਸੰਘਾਸਨ ਸੋਭਾ ਪਾਈਆ।
ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਜੁਗ ਕਰਤਾ ਜੁਗ ਕਰਤਾ ਆਪ ਅਖਵਾਈਆ, ਜੁਗ ਕਰਤਾ ਹਰ ਕਰਨੇ ਹਾਰਾ। ਪੇਵ ਭੇਦ ਰਖਾਇਂਦਾ, ਜਗਤ ਜੁਗ ਹੋ ਉਜਿਆਰਾ। ਜਾਗਰਤ ਜੋਤ ਡਗ ਮਗਾਇਂਦਾ, ਤ੍ਰੈ ਤ੍ਰੈ ਲੇਖਾ ਪਾਰ ਕਨਾਰਾ। ਪੰਚਮ ਪੰਚਮ ਮੋਹ ਤੜਾਇਂਦਾ, ਗੁਰ ਅਵਤਾਰ ਲੈ ਸਹਾਰਾ। ਏਕ ਓੰਕਾਰਾ ਓਟ ਟਿਕਾਇਂਦਾ, ਭਗਤ ਭਗਵੰਤ ਬੋਲ ਜੈਕਾਰਾ। ਏਕਾ ਨਾਰਾ ਨਾਮ ਸੁਨਾਇਂਦਾ। ਸੰਤ ਕੰਤ ਇਕ ਦਵਾਰਾ, ਕਰ ਸਾਚਾ ਆਪ ਵਡਿਆਇਂਦਾ। ਸਤ ਜੁਗ ਤ੍ਰੇਤਾ ਦੁਆਪਰ ਕਰਿਆ ਪਾਰ ਕਨਾਰਾ। ਕਲ ਜੁਗ ਆਪਣਾ ਵੇਖ ਵਖਾਇਂਦਾ। ਸੱਚ ਸੰਦੇਸ਼ ਤੁਰ ਦਰਬਾਰਾ, ਨਰ ਨਰੇਸ਼ ਆਪ ਜਨਾਇਂਦਾ। ਕਾਲਾ ਸੂਸਾ ਕਰ ਤਿਆਰਾ, ਮਾਟੀ ਖਾਕੀ ਪਰਦਾ ਪਾਇਂਦਾ। ਅੰਤਰ ਜਲਵਾ ਨੂਰ ਉਜਿਆਰਾ, ਪ੍ਰਕਾਸ਼ ਪ੍ਰਕਾਸ਼ ਵਿੱਚ ਟਿਕਾਇਂਦਾ। ਨਾਦ ਧੁਨ ਸੱਚੀ ਧੁਨਕਾਰਾ, ਬਾਂਗ ਸਜਦਾ ਆਪ ਸੁਨਾਇਂਦਾ। ਆਪਣਾ ਖੋਲ ਬੰਦ ਕਵਾੜਾ, ਨੂਰੀ ਜਲਵਾ ਆਪ ਦਰਸਾਇਂਦਾ। ਆਪ ਹਯਾਤ ਠੰਡੀ ਠਾਰਾ, ਅੰਮ੍ਰਿਤ ਮੇਘ ਬਰਸਾਇਂਦਾ। ਆਪਣਾ ਨੂਰ ਕਰ ਪਸਾਰਾ, ਜੋਤੀ ਜੋਤ ਡਗ ਮਗਾਇਂਦਾ। ਕਾਗਜ਼ ਕਲਮ ਨਾ ਲਿਖਨ ਹਾਰਾ, ਆਇਤ ਸ਼ਰੈਤ ਨਾ ਕੋਈ ਰਖਾਇਂਦਾ। ਲਾ ਸ਼ਰੀਕ ਹੋ ਤਿਆਰਾ, ਆਪ ਆਪਣਾ ਰੂਪ ਵਟਾਇਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਆਪਣਾ ਸੰਦੇਸ਼ ਆਪ ਸੁਨਾਇਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਆਪਣਾ ਸੰਦੇਸ਼ ਆਪ ਸੁਨਾਇਂਦਾ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।